ਜਦੋਂ ਕਿਸੇ ਸਿੰਗਰ ਦਾ ਇੱਕ ਅੱਧਾ ਗਾਣਾ ਚੱਲ ਜਾਂਦਾ ਹੈ ਤਾਂ ਉਹ ਆਪਣੇ ਆਪ ਨੂੰ ਸਟਾਰ ਸਮਝਣ ਲੱਗ ਜਾਂਦਾ ਹੈ, ਫੈਨਸ ਨੂੰ ਨੇੜੇ ਨਹੀਂ ਲੱਗਣ ਦਿੰਦਾ। ਪਰ ਇਸ ਦੇ ਉਲਟ ਪੰਜਾਬੀ ਸਿੰਗਰ ਗੁਲਾਬ ਸਿੱਧੂ ਇੱਕ ਬਹੁਤ ਹੀ ਡਾਊਨ ਟੂ ਅਰਥ ਬੰਦਾ ਹੈ। ਦਰਅਸਲ ਗੁਲਾਬ ਸਿੱਧੂ ਆਪਣੇ ਪਿੰਡ ਵਿੱਚ ਹੋ ਰਹੇ ਵਣਜਾਰਿਆਂ ਦੇ ਵਿਆਹ ਤੇ ਜਾਂਦਾ ਹੈ। ਉੱਥੇ ਨਿੱਕੇ ਸਿੱਧੂ ਬਾਰੇ ਵੀ ਗੱਲ ਕਰਦਾ ਹੈ ਤੇ ਉਸ ਦਾ ਗਾਣਾ ਵੀ ਗਾਉਂਦਾ ਹੈ। ਬਾਕੀ ਤੁਸੀਂ ਇਸ ਵੀਡੀਓ ਵਿੱਚ ਦੇਖੋ ਗੁਲਾਬ ਸਿੱਧੂ ਵੱਲੋਂ ਵਿਆਹ ਵਿੱਚ ਕਿਵੇਂ ਰੌਣਕਾਂ ਲਗਾਈਆਂ ਗਈਆਂ।
ਕੁੜੀ ਦੇ ਵਿਆਹ 'ਚ ਬੁਲਾਉਂਗੀ।
ਲੈ ਹੁਣ ਕਿਹਦੇ ਵਿਆਹ ਗਾ ਤੂੰ ਬੁਲਾਇਆ ਨਹੀਂ?
ਉਹਦਾ ਸੀ ਅਕਬਰ ਦਾ।
ਹੈਂ?
ਅਕਬਰ ਦਾ, ਠੀਕ ਹੈ।
ਕਿਹਦਾ ਅਕਬਰ ਦਾ?
ਅਕਬਰ ਉਹ ਤੇ ਉਹ ਅਕਬਰ।
ਤੁਸੀਂ ਬੁਲਾਇਆ ਨਹੀਂ ਸਾਨੂੰ ਵਿਆਹ 'ਚ।
ਹੁਣ ਬੁਲਾਉ ਵਿਆਹ 'ਚ ਅੱਜ ਹੀ।
ਹੋਰ ਜੀ, ਠੀਕ ਹੋ? ਵਧਾਈਆਂ ਤੁਹਾਨੂੰ। ਕਿਹਦਾ ਵਿਆਹ ਹੈ? ਇਹਦਾ ਵਿਆਹ, ਮੁੰਡੇ ਦਾ? ਚੱਲ ਵਧਾਈਆਂ ਭਰਾਵਾ ਤੈਨੂੰ, ਬਹੁਤ ਬਹੁਤ ਵਧਾਈਆਂ। ਚਲੋ।
ਘਰੇ ਆ।
ਚਲੋ ਡੀਜੇ ਲਾਇਆ ਨਾ, ਡੀਜੇ ਤੇ ਬੁਲਾਇਆ ਤੈਂ।
ਤੂੰ ਤਾਂ ਹੁਣ ਮੇਰੀ ਕੁੜੀ ਦੇ ਵਿਆਹ 'ਚ ਜ਼ਰੂਰ ਆਈ।
ਕੁੜੀ ਦੇ ਵਿਆਹ ਤਾਂ ਆਉਂਗਾ। ਹੋਰ ਬੇਬੇ?
ਮੈਂ ਤਾਂ ਤੈਨੂੰ ਕਿੰਨੇ ਦਿਨ ਦਾ ਯਾਦ ਕਰਦੀ ਸੀ, ਮੈਂ ਆਇਆ ਨਹੀਂ ਮੇਰੇ ਕੋਲੇ ਮੇਰਾ ਪੁੱਤ।
ਓਏ ਹੋਏ, ਇਹ ਸਾਡੀ ਭੈਣ ਦਾ ਇੱਕ ਬਦਾਮ ਪੂਰਾ ਐ ਭਲਵਾਨਾਂ ਵਰਗਾ ਕਰ ਦਿੰਦਾ। ਛੰਨੋ, ਹੁਣ ਇੱਕ ਬਦਾਮ ਲੈ ਵੀ। ਛੰਨੋ ਸਾਡੀ ਭੈਣ ਵੀ ਹੈ ਤੇ ਮੇਰੀ ਮਾਤਾ ਵੀ ਹੈ, ਸਾਰਾ ਕੁਝ ਹੀ ਹੈ, ਠੀਕ ਹੈ। ਤੇ ਆਜੋ ਸਾਰੇ ਆਜੋ ਤੁਸੀਂ। ਤੁਸੀਂ ਸੰਗੀ ਕਾਹਤੋਂ ਜਾਂਦੇ ਹੋ? ਆਜਾ ਪੁੱਤ, ਆਜਾ। ਉਹ ਕੁੜੀ ਕਿੱਥੇ ਆ ਆਪਣੀ, ਜਿਹੜੀ ਕੁੜੀ ਦਾ ਵਿਆਹ? ਚੱਲ ਆ ਜਾ ਪੁੱਤ। ਚਲੋ ਬਈ ਲਾਡੀ ਆ ਜਾ। ਕਿਹੜਾ ਗਾਣਾ ਸੁਣਾਵਾਂ ਛੰਨੋ ਦਾ? ਜਿਹੜਾ ਮਰਜ਼ੀ ਸੁਣਾ ਦਾਂ। ਚਲੋ ਪਹਿਲਾਂ ਤਾਂ ਵਧਾਈਆਂ ਦਿਓ ਸਾਰੇ ਜਾਣੇ ਵੀ ਸਿੱਧੂ ਮੂਸੇਵਾਲਾ ਛੋਟਾ ਸਿੱਧੂ ਆ ਗਿਆ। ਵਧਾਈਆਂ ਦਿਓ ਸਾਰੇ ਜਾਣੇ, ਵਧਾਈਆਂ।
ਵਧਾਈਆਂ, ਵਧਾਈਆਂ।
ਹਾਂ, ਤੇ ਹੁਣ ਗਾਣਾ ਸੁਣਾਉਣਾ ਤੁਹਾਨੂੰ। ਔ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਆਓ ਜੱਟ ਮੂਸੇ ਵਾਲਾ ਕਹਿੰਦਾ ਜੱਟੀਏ, ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ ਚ ਪੈਂਦਾ ਜੱਟੀਏ। ਨੀ ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਆ ਲਹੂ ਜੱਟ ਦਾ ਜਦੋਂ ਵੀ ਪੁਣਿਆ। ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਖੜ ਜਾ, ਇੱਕ ਗਾਣਾ ਹੋਰ ਸੁਣਾਉਣਾ। ਉਹ ਬਾਹਾਂ ਵਿੱਚ ਚੂੜਾ ਤੇਰੇ ਹੱਥਾਂ ਤੇ ਮੋਰਨੀ।
ਆ ਜਾ ਭਾਈ, ਪੈਸੇ ਫੜ।
ਨੀ ਤੂੰ ਮੱਥੇ ਉੱਤੇ ਚੰਨ ਖਣਵਾਈ ਫਿਰਦੀ, ਮੱਥੇ ਉੱਤੇ ਚੰਨ ਖਣਵਾਈ ਫਿਰਦੀ, ਨੀ ਵਣਜਾਰਨ ਕੁੜੀਏ, ਨੀ ਵਣਜਾਰਨ ਕੁੜੀਏ। ਠੀਕ ਆ, ਠੀਕ ਆ ਚੰਨੋ। ਚਲੋ ਬਾਈ, ਸਾਰੇ ਪਰਿਵਾਰ ਨੂੰ ਬਾਈ ਤੁਹਾਨੂੰ ਵਧਾਈਆਂ, ਰੱਬ ਤੁਹਾਨੂੰ ਸਾਰਿਆਂ ਨੂੰ ਰਾਜੀ ਰੱਖੇ, ਚੜ੍ਹਦੀ ਕਲਾ ਚ ਰੱਖੇ। ਚੰਗਾ ਜੀ, ਲਓ ਜੀ।